ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਕਾਰਵਾਈ ਦਾ punjab ਤੋਂ ਬਾਹਰ ਵੀ ਦਿਖਣ ਲੱਗਾ ਅਸਰ। ਸੜਕ ਦੇ ਉੱਪਰ ਲੋਕਾਂ ਨੂੰ ਪਰੇਸ਼ਾਨ ਕਰਕੇ ਰੀਲਾਂ ਬਣਾ ਰਹੀ ਕੁੜੀ ਨੂੰ ਲੋਕਾਂ ਨੇ ਸਿਖਾਇਆ ਸਬਕ, ਬੜੀ ਮੁਸ਼ਕਲ ਦੇ ਨਾਲ ਭੀੜ ਤੋਂ ਛਡਾਇਆ ਖਹਿੜਾ, ਬਾਂਹ ਦੇ ਉੱਪਰ ਲੱਗਿਆ ਪਲਾਸਟਰ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਜੀ ਜੱਟ ਬਾਬੇ ਟੈਲੀਵਿਜ਼ਨ। ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਕਈ ਦਿਨ ਤੋਂ ਚਰਚਾ ਛਿੜੀ ਹੋਈ ਹੈ ਸੋਸ਼ਲ ਮੀਡੀਆ ਦੇ ਉੱਪਰ। ਜਿਸ ਦਿਨ ਤੋਂ ਕਮਲ ਕੌਰ ਦੇ ਨਾਲ ਇਹ ਘਟਨਾ ਹੋਈ, ਉਸ ਦਿਨ ਤੋਂ ਹੀ ਇੱਕ ਚਰਚਾ ਛਿੜੀ ਹੋਈ ਹੈ ਕਿ ਕੀ ਲੱਚਰਤਾ ਵਾਲੀਆਂ ਰੀਲਾਂ ਬਣਾਉਣੀਆਂ ਸਹੀ ਨੇ, ਕੀ ਇਹਨਾਂ ਨੂੰ ਬੰਦ ਨਹੀਂ ਕਰਾਇਆ ਜਾਣਾ ਚਾਹੀਦਾ। ਕਈ ਲੋਕ ਤਾਂ ਆਪਣੇ ਘਰ ਦੇ ਵਿੱਚ ਰੀਲਾਂ ਬਣਾਉਂਦੇ ਨੇ, ਪਰ ਕਈਆਂ ਦੇ ਦੂਸਰਾ ਹੀ ਕੀੜਾ, ਕਈ ਸੜਕਾਂ ਦੇ ਉੱਪਰ ਜਾ ਕੇ ਭੀੜ ਭੜੱਕੇ ਦੇ ਵਿੱਚ ਰੀਲਾਂ ਬਣਾਉਂਦੇ ਨੇ, ਲੋਕਾਂ ਨੂੰ ਪਰੇਸ਼ਾਨ ਕਰਦੇ ਨੇ। ਉਹ ਸਥਿਤੀ ਥੋੜੀ ਜਿਹੀ ਹੋਰ ਜ਼ਿਆਦਾ ਗਲਤ ਹੋ ਜਾਂਦੀ ਹੈ, ਕਿਉਂਕਿ ਜਦੋਂ ਬੰਦਾ ਪਰਿਵਾਰ ਨਾਲ ਭੀੜ ਭੜੱਕੇ ਵਾਲੀ ਥਾਂ ਦੇ ਉੱਪਰ ਜਾਂਦਾ, ਉੱਥੇ ਕੋਈ ਠੁਮਕੇ ਲਗਾ ਰਿਹਾ ਹੁੰਦਾ ਤਾਂ ਜਿਹੜੇ ਹਾਲਾਤ ਹੁੰਦੇ ਨੇ ਕੋਈ ਚੰਗੇ ਨਹੀਂ ਹੁੰਦੇ। ਕਾਫੀ ਸਮੇਂ ਤੋਂ ਇਹ ਕੰਮ ਚੱਲਿਆ ਆ ਰਿਹਾ ਹੈ ਸੜਕ ਦੇ ਉੱਪਰ ਨੱਚਣ ਵਾਲਾ। ਕਈ ਵਾਰ ਪੁਲਿਸ ਇਹਨਾਂ ਨੂੰ ਫੜ ਕੇ ਲੈ ਜਾਂਦੀ ਹੈ, ਕਾਰਵਾਈ ਕਰਕੇ ਛੱਡ ਦਿੰਦੀ ਹੈ, ਪਰ ਇਹ ਆਪਣਾ ਜਿਹੜਾ ਸਿਲਸਿਲਾ ਜਾਰੀ ਰੱਖਦੇ ਨੇ। ਇਸੇ ਤਰ੍ਹਾਂ ਇੱਕ ਕੁੜੀ ਹੈ ਮਨੀਸ਼ਾ ਡਾਂਸਰ ਨਾਮ ਤੋਂ ਮਸ਼ਹੂਰ, ਇਹ ਕੁੜੀ ਵੀ ਇਸੇ ਤਰ੍ਹਾਂ ਕਰਦੀ ਹੈ, ਸੜਕਾਂ ਦੇ ਉੱਪਰ ਜਾ ਕੇ ਰੀਲਾਂ ਵਗੈਰਾ ਬਣਾਉਂਦੀ ਹੈ ਨੱਚ ਟੱਪ ਕੇ, ਅਤੇ ਲੋਕ ਇਸ ਤੋਂ ਕਾਫੀ ਜ਼ਿਆਦਾ ਕਹਿੰਦੇ ਪਰੇਸ਼ਾਨ ਸੀ। ਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਵਾਲੀ ਚਰਚਾ ਪੂਰੇ ਦੇਸ਼ ਦੇ ਵਿੱਚ ਹੈ, ਵੱਡੇ ਵੱਡੇ ਨਿਊਜ਼ ਚੈਨਲਾਂ ਦੇ ਉੱਪਰ ਇਹ ਖਬਰ ਚੱਲੀ, ਸਾਰੇ ਕਿਤੇ ਖਬਰ ਇਹ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਬਸ ਫੇਰ ਕੀ ਸੀ, ਲੋਕਾਂ ਨੂੰ ਥੋੜਾ ਹੌਸਲਾ ਚਾਹੀਦਾ। ਜਦੋਂ ਇਹ ਕੁੜੀ ਨੱਚ ਟੱਪ ਕੇ ਰੀਲਾਂ ਬਣਾ ਰਹੀ ਸੀ ਸੜਕ ਦੇ ਉੱਪਰ, ਤਾਂ ਲੋਕਾਂ ਨੂੰ ਵੀ ਚੜਿਆ ਗੁੱਸਾ ਅਤੇ ਲੋਕਾਂ ਨੇ ਇਸ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਅਤੇ ਇਹ ਕੁੜੀ ਅਤੇ ਇਸ ਦੀ ਇੱਕ ਸਹੇਲੀ ਸੀ, ਭੀੜ ਦੇ ਨਾਲ ਪਹਿਲਾਂ ਤਾਂ ਖੈਬਣ ਲੱਗੀਆਂ, ਪਰ ਜਦੋਂ ਭੀੜ ਜ਼ਿਆਦਾ ਹੋ ਗਈ ਉੱਥੋਂ ਇਹਨਾਂ ਨੇ ਭੱਜਣਾ ਹੀ ਠੀਕ ਸਮਝਿਆ। ਕਹਿੰਦੇ ਨੇ ਕਿ ਇਸ ਕੁੜੀ ਦੀ ਬਾਂਹ ਦੇ ਉੱਪਰ ਪਲਾਸਟਰ ਲੱਗਿਆ ਅਤੇ ਕੁੜੀ ਨੇ ਬੜੀ ਮੁਸ਼ਕਲ ਦੇ ਨਾਲ ਜਾਨ ਬਚਾਈ। ਇਹ ਖਬਰ ਸੋਸ਼ਲ ਮੀਡੀਆ ਦੇ ਉੱਪਰ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਕਈ ਲੋਕ ਕਹਿ ਰਹੇ ਨੇ ਕਿ ਚੰਗਾ ਹੋਇਆ, ਬਹੁਤ ਜ਼ਿਆਦਾ ਪਰੇਸ਼ਾਨ ਕਰ ਰਹੀ ਸੀ, ਲੱਚਰਤਾ ਫੈਲਾ ਰਹੀ ਸੀ ਆਪਣੀਆਂ ਰੀਲਾਂ ਰਾਹੀਂ। ਅਤੇ ਇਸ ਕੁੜੀ ਦੀਆਂ ਇੱਕ ਦੋ ਵੀਡੀਓ ਦੇਖੋ, ਤੁਸੀਂ ਵੀ ਕਹੋਗੇ ਕਿ ਜੋ ਹੋਇਆ ਚੰਗਾ ਹੋਇਆ। ਤੁਸੀਂ ਆਹ ਵੀਡੀਓ ਦੇਖ ਲਓ, ਐਨ ਜਿਹੜੀ ਸੜਕ ਹੈ ਚੱਲ ਰਹੀ ਹੈ, ਟ੍ਰੈਫਿਕ ਹੈ ਪੂਰੀ, ਅਤੇ ਲੋਕਾਂ ਦੇ ਵਿੱਚ ਇਹ ਕੁੜੀ ਦੇਖੋ ਕਿਹੜੀਆਂ ਹਰਕਤਾਂ ਕਰ ਰਹੀ ਹੈ। ਤੁਸੀਂ ਦੇਖੀ ਚੱਲੋ ਕਿ ਆਖਰ ਲੋਕ ਕਿਸ ਤਰੀਕੇ ਨਾਲ ਪਰੇਸ਼ਾਨ ਹੋ ਰਹੇ ਨੇ। ਪਰ ਲੋਕ ਜਿਹੜਾ ਹੈਗਾ ਇੱਥੋਂ ਲੰਘਣ 'ਚ ਭਲਾਈ ਸਮਝਦੇ ਨੇ, ਅਗਲਾ ਕਹਿੰਦਾ ਕੀ ਮੂੰਹ ਲੱਗਣਾ। ਤੁਸੀਂ ਦੇਖੀ ਚੱਲੋ ਕਿ ਕਿਵੇਂ ਇਹ ਕੁੜੀ ਬਿਨਾਂ ਕਿਸੇ ਸੰਗ ਸ਼ਰਮ ਦੇ ਇਹ ਕੁੜੀ ਰੋਡ ਦੇ ਉੱਪਰ ਕਿਵੇਂ ਠੁਮਕੇ ਲਗਾ ਰਹੀ ਹੈ। ਅਤੇ ਇੱਕ ਵੀਡੀਓ ਤੁਸੀਂ ਆਪ ਹੀ ਦੇਖ ਲਓ, ਇਸ ਦੇ ਵਿੱਚ ਦੇਖੋ ਜਮੀ ਕਿਸੇ ਦੀ ਕੋਈ ਪਰਵਾਹ ਨਹੀਂ, ਚਾਹੇ ਕੋਈ ਬੰਦਾ ਹੈ ਚਾਹੇ ਕੋਈ ਲੇਡੀਜ਼ ਆ, ਸਾਰੇ ਲੰਘ ਰਹੇ ਨੇ ਲਵੋ, ਬਜ਼ੁਰਗ ਵੀ ਨੇ, ਇੱਕ ਮਾਤਾ ਤੁਸੀਂ ਦੇਖ ਰਹੇ ਹੋ, ਇਹਨੂੰ ਕੋਈ ਪਰਵਾਹ ਨਹੀਂ ਹੈਗੀ। ਰੋਡ ਦੇ ਉੱਪਰ ਇਸ ਤਰ੍ਹਾਂ ਠੁਮਕੇ ਲਗਾ ਰਹੀ ਹੈ ਕਿ ਜਿਵੇਂ ਬਿਲਕੁਲ ਕਿਸੇ ਦੀ ਕੋਈ ਪਰਵਾਹ ਨਹੀਂ, ਕਿਸੇ ਦਾ ਕੋਈ ਡਰ ਨਹੀਂ। ਇਹ ਇੱਕ ਵੀਡੀਓ ਨਹੀਂ, ਬਹੁਤ ਵੀਡੀਓ ਨੇ ਇਹੋ ਜਿਹੀਆਂ ਜਿਨ੍ਹਾਂ ਦੇ ਵਿੱਚ ਇਹ ਕੁੜੀ ਇਸ ਤਰ੍ਹਾਂ ਦਾ ਡਰਾਮਾ ਕਰਦੀ ਹੋਈ ਦਿਖਾਈ ਦੇ ਰਹੀ ਹੈ। ਇਸ ਤਰ੍ਹਾਂ ਦੀਆਂ ਇੱਕ ਨਹੀਂ ਹੈਗੀਆਂ, ਮੁੰਡੇ ਵੀ ਨੇ, ਕੁੜੀਆਂ ਵੀ ਨੇ, ਬਹੁਤ ਨੇ ਜਿਹੜੇ ਕਿ ਸੜਕਾਂ ਦੇ ਉੱਪਰ ਇਸ ਤਰ੍ਹਾਂ ਮਾਹੌਲ ਖਰਾਬ ਕਰਦੇ ਨੇ। ਤਾਂ ਮਿੱਤਰੋ, ਕਿਵੇਂ ਸਿਆਣੇ ਕਹਿੰਦੇ ਹੁੰਦੇ ਨੇ ਕਿ ਲੀਹਾ ਬਣਾਉਣਾ ਔਖਾ ਹੁੰਦਾ, ਉਸ ਤੋਂ ਬਾਅਦ ਤਾਂ ਮੌਲਾ ਬਲਦ ਵੀ ਖਿੱਚੀ ਫਿਰਦਾ ਹੈ। ਹੁਣ ਅੰਮ੍ਰਿਤਪਾਲ ਮਹਿਰੋਂ ਹੋਰਾਂ ਨੇ ਜਿਹੜੀ ਕਾਰਵਾਈ ਕੀਤੀ ਹੈ, ਉਸ ਤੋਂ ਬਾਅਦ ਹੁਣ ਲੋਕ ਆਪਣੇ ਆਪ ਹੀ ਰੋਕਣ ਲੱਗੇ ਨੇ ਇਹਨਾਂ ਰੀਲਾਂ ਵਾਲਿਆਂ ਨੂੰ।
ਅਤੇ ਹੁਣ ਜਿਹੜੇ ਗਲਤ ਰੀਲਾਂ ਬਣਾਉਂਦੇ ਨੇ, ਉਹਨਾਂ ਦਾ ਵਿਰੋਧ ਦਿਨ ਬ ਦਿਨ ਵੱਧਦਾ ਜਾਊਗਾ। ਚਲੋ ਗੱਲ ਤਾਂ ਚੰਗੀ ਵੀ ਹੈ ਵੈਸੇ, ਕੁਝ ਤਾਂ ਸੁਧਾਰ ਆਊਗਾ, ਕਿਉਂਕਿ ਅੱਜ ਕੱਲ੍ਹ ਜਿਹੜੀ ਸੋਸ਼ਲ ਮੀਡੀਆ ਇਕੱਲੇ ਸਿਆਣੇ ਨਹੀਂ ਚਲਾਉਂਦੇ, ਬੱਚੇ ਵੀ ਫੋਨ ਵਗੈਰਾ ਚਲਾਉਂਦੇ ਨੇ, ਉਹਨਾਂ ਦੇ ਸਾਹਮਣੇ ਵੀ ਕਈ ਤਰ੍ਹਾਂ ਦੀਆਂ ਗਲਤ ਰੀਲਾਂ ਆ ਜਾਂਦੀਆਂ ਨੇ। ਖਬਰ ਚਰਚਾ ਦੇ ਵਿੱਚ ਹੈ, ਸੋਚਿਆ ਤੁਹਾਡੇ ਨਾਲ ਸਾਂਝਾ ਕਰ ਲਈ ਜਾਵੇ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।